ਇੱਧਰ ਪੇਪਰ ਲੀਕ ਹੋ ਗਿਆ, ਉਧਰ ਕਨ੍ਹਈਆ ਲਾਲ ਨੇ ਖੌਫਨਾਕ ਕਦਮ ਚੁੱਕ ਲਿਆ। ਪੇਪਰ ਲੀਕ ਕਰਨਾ ਕਈ ਲੋਕਾਂ ਲਈ ਜਿੱਥੇ ਬਹੁਤ ਸੌਖਾ ਕੰਮ ਬਣਦਾ ਜਾ ਰਿਹਾ ਹੈ, ਉੱਥੇ ਹੀ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਵੀ ਦਾਅ ਤੇ ਲਗਾਇਆ ਜਾ ਰਿਹਾ ਹੈ। ਬੀਤੇ ਦਿਨ ਹੀ ਦੇਖਿਆ ਗਿਆ ਕਿ ਨੀਟ ਯੂਜੀਸੀ ਪ੍ਰੀਖਿਆ ਦਾ ਪੇਪਰ ਲੀਕ ਹੋਣ ਦੇ ਚੱਲਦਿਆਂ ਦੇਸ਼ ਭਰ 'ਚ ਵੱਡਾ ਵਿਵਾਦ ਉੱਠਿਆ ਤੇ ਇਸ ਮਾਮਲੇ ਦੀਆਂ ਗੂੰਜਾਂ ਸੁਪਰੀਮ ਕੋਰਟ ਤੋਂ ਹੁੰਦੀਆਂ ਹੋਈਆਂ ਪੂਰੇ ਦੇਸ਼ ਭਰ 'ਚ ਗੂੰਜੀਆਂ ਨੇ। ਚੰਦ ਪੈਸਿਆਂ ਦੇ ਲਾਲਚ 'ਚ, ਆਪਣਿਆਂ ਨੂੰ ਪਾਸ ਕਰਵਾਉਣ ਦੇ ਲਾਲਚ 'ਚ ਕਿੰਨੇ ਪ੍ਰਤੀਯੋਗੀਆਂ ਦਾ ਭਵਿੱਖ ਦਾਅ ਤੇ ਲਗਾਇਆ ਜਾਂਦਾ, ਇਸ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਹੋਣਹਾਰ ਨੌਜਵਾਨ ਗਲੀਆਂ ਵਿੱਚ ਬੇਰੁਜ਼ਗਾਰ ਘੁੰਮਦੇ ਨੇ। ਇਸ ਦੇ ਚੱਲਦਿਆਂ ਕਈ ਨੌਜਵਾਨ ਗਲਤ ਕਦਮ ਵੀ ਚੁੱਕ ਲੈਂਦੇ ਨੇ, ਆਪਣੀ ਜਾਨ ਵੀ ਦਾਅ ਤੇ ਲਗਾ ਦਿੰਦੇ ਨੇ। ਅਜਿਹਾ ਹੀ ਕਦਮ ਚੁੱਕਿਆ ਗਿਆ ਕਨ੍ਹਈਆ ਲਾਲ ਵੱਲੋਂ। ਜੈਪੁਰ ਤੋਂ 300 ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਮਾਧੋਪੁਰਾ ਦੇ ਰਹਿਣ ਵਾਲੇ ਕਨ੍ਹਈਆ ਲਾਲ ਨੇ ਦਿਨ ਰਾਤ ਮਿਹਨਤ ਕਰਕੇ 2022 ਵਿੱਚ ਨੀਟ ਦਾ ਪੇਪਰ ਦਿੱਤਾ। ਬੜੀਆਂ ਉਮੀਦਾਂ ਸੀ ਕਿ ਹੁਣ ਮੁੰਡਾ ਪੜ੍ਹ ਲਿਖ ਕੇ ਚੰਗੀ ਨੌਕਰੀ ਤੇ ਲੱਗ ਜਾਵੇਗਾ ਤੇ ਜਲਦ ਹੀ ਵਿਆਹੁਤਾ ਜੀਵਨ ਚੰਗਾ ਚੱਲਣ ਲੱਗੇਗਾ, ਜਿਸ ਨਾਲ ਪਤੀ ਤੇ ਪਤਨੀ ਦਾ ਘਰ ਹੱਸਦਾ ਵਸਦਾ ਹੋ ਜਾਵੇਗਾ। ਕਨ੍ਹਈਆ ਲਾਲ ਦਾ ਜਿਸ ਲੜਕੀ ਨਾਲ ਵਿਆਹ ਹੋਇਆ ਸੀ, ਉਸ ਲੜਕੀ ਨੂੰ ਕਨ੍ਹਈਆ ਲਾਲ ਕਿਹਾ ਕਰਦਾ ਸੀ, ਹੁਣ ਪੇਪਰ ਕਲੀਅਰ ਹੋ ਜਾਵੇਗਾ ਅਤੇ ਜਲਦ ਹੀ ਚੰਗੀ ਨੌਕਰੀ ਮਿਲ ਜਾਵੇਗੀ ਤੇ ਆਪਣਾ ਘਰ ਚੰਗੇ ਤਰੀਕੇ ਨਾਲ ਚੱਲਣ ਲੱਗੇਗਾ। ਕਨ੍ਹਈਆ ਦੇ ਇਸ ਸੁਪਨੇ ਲਈ ਪਰਿਵਾਰ ਦਿਨ ਰਾਤ ਅਰਦਾਸਾਂ ਬੇਨਤੀਆਂ ਕਰਦਾ ਨਹੀਂ ਥੱਕਦਾ ਸੀ। ਨੀਟ ਦਾ ਪੇਪਰ ਵੀ ਹੋ ਗਿਆ ਤੇ ਕਨ੍ਹਈਆ ਲਾਲ ਦੇ ਚੰਗੇ ਨੰਬਰ ਵੀ ਆ ਗਏ, ਪਰ ਜ਼ਿੰਦਗੀ ਹੋਰ ਕਿਧਰੇ ਨੂੰ ਹੀ ਖਿੱਚ ਕੇ ਲੈ ਗਈ। ਪੇਪਰ ਲੀਕ ਹੋ ਗਿਆ ਤੇ ਸਾਰੀਆਂ ਸੋਚਾਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਜਦੋਂ ਕਨ੍ਹਈਆ ਲਾਲ ਦਾ ਨੀਟ ਯੂਜੀਸੀ ਦਾ ਪੇਪਰ ਲੀਕ ਹੋਣ ਕਾਰਨ ਕੈਂਸਲ ਹੋਇਆ ਤਾਂ ਉਸ ਸਮੇਂ ਕਨ੍ਹਈਆ ਦੇ ਨੰਬਰ 132 ਤੇ 33 ਸਨ। ਨੰਬਰ ਆਏ, ਜਿਨ੍ਹਾਂ ਵਿੱਚੋਂ ਪਹਿਲੇ ਨੰਬਰ ਤੇ ਆਉਣ ਲਈ ਸਿਰਫ 10-15 ਨੰਬਰ ਪਿੱਛੇ ਹੀ ਰਹਿ ਗਿਆ। ਕਨ੍ਹਈਆ ਲਾਲ ਦੀ ਜ਼ਿੰਦਗੀ ਨੂੰ ਇਸ ਪੇਪਰ ਦੇ ਲੀਕ ਹੋਣ ਤੋਂ ਬਾਅਦ ਇੰਨੇ ਕੁ ਬੁਰੀ ਤਰ੍ਹਾਂ ਉਸ ਨੂੰ ਘੇਰ ਦਿੱਤਾ ਕਿ ਉਹ ਹੁਣ ਸਿਰਫ ਕਿਸਮਤ ਨੂੰ ਹੀ ਕੋਸਦਾ ਰਹਿ ਗਿਆ। ਜਦੋਂ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲਦਾ ਸੀ ਪਹਿਲਾਂ ਤਾਂ ਹੱਸ-ਹੱਸ ਕੇ ਗੱਲਾਂ ਕਰਦਾ ਸੀ, ਉਹਨਾਂ ਨੂੰ ਭੱਜ-ਭੱਜ ਕੇ ਮਿਲਦਾ ਸੀ। ਇਸ ਦੇ ਨਾਲ ਹੀ ਉਹ ਪਾਸ ਹੋਣ ਦੀ ਖੁਸ਼ੀ ਵਿੱਚ ਪਾਰਟੀ ਦੀ ਤਿਆਰੀ ਕਰ ਰਿਹਾ ਸੀ, ਪਰ ਮਾੜੇ ਸਿਸਟਮ ਨੇ ਉਸਦੇ ਸਾਰੇ ਸੁਪਨੇ ਚਕਨਾਚੂਰ ਕਰਕੇ ਰੱਖ ਦਿੱਤੇ। ਪਰਿਵਾਰ ਨੂੰ ਇੱਕ ਨੋਟ ਮਿਲਿਆ ਜਿਸ ਤੇ ਲਿਖਿਆ ਹੋਇਆ ਸੀ ਕੁਝ ਅਜਿਹਾ। ਸੁਸਾਈਡ ਨੋਟ ਲਿਖਿਆ ਸੀ ਕਿ ਸੌਰੀ ਪਾਪਾ, ਮੈਂ ਤੁਹਾਡੇ ਲਈ ਕੁਝ ਨਹੀਂ ਕਰ ਸਕਿਆ। ਇਹ ਸਭ ਪੜ੍ਹ ਕੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਪਰਿਵਾਰ ਹੁਣ ਪੁੱਤ ਤੋਂ ਦਿਨੋਂ ਦਿਨ ਇਕੱਲੇ ਕੱਟ ਰਿਹਾ। ਜਿੱਥੇ ਕਨ੍ਹਈਆ ਦੇ ਆਤਮ ਹੱਤਿਆ ਕਰਨ ਨਾਲ ਪਰਿਵਾਰ ਪੁੱਤ ਤੋਂ ਵਾਂਝਾ ਹੋ ਗਿਆ, ਉੱਥੇ ਹੀ ਹੁਣ ਉਹ ਲੜਕੀ ਜਿਸ ਨੇ ਕਨ੍ਹਈਆ ਨਾਲ ਨਾਲ ਚੰਗੇ ਦਿਨ ਜੀਣ ਦੇ ਸੁਪਨੇ ਦੇਖੇ ਸੀ, ਉਸ ਦੇ ਸੁਪਨੇ ਵੀ ਚਕਨਾਚੂਰ ਹੋ ਗਏ ਨੇ। ਸਿਸਟਮ ਦੇ ਵਿੱਚ ਕਿਸੇ ਵਿਅਕਤੀ ਵੱਲੋਂ ਚੁੱਕਿਆ ਕਦਮ ਕਿੰਨੇ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਕਰਦਾ ਹੈ ਤੇ ਉਸ ਨੂੰ ਤਬਾਹ ਕਰਦਾ ਹੈ, ਉਹ ਕਨ੍ਹਈਆ ਵਰਗੇ ਜਦੋਂ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਉਦੋਂ ਪਤਾ ਲੱਗਦਾ ਹੈ। ਤਾਂ ਜਿੱਥੇ ਦੇਸ਼ ਭਰ 'ਚ ਨੀਟ ਦਾ ਮਾਮਲਾ ਜਿਹੜਾ ਪੇਪਰ ਲੀਕ ਹੋਣ ਦਾ ਉਹ ਗੂੰਜਿਆ ਸੀ ਤੇ ਇਸੇ ਦੇ ਚੱਲਦਿਆਂ ਉਹ ਸਭ ਮਾਮਲੇ ਵੀ ਜਿਹੜੇ ਆ ਹੁਣ ਉਜਾਗਰ ਹੋ ਰਹੇ ਨੇ, ਜਿਨ੍ਹਾਂ ਕਰਕੇ ਜਿਹੜੇ ਬਹੁਤ ਸਾਰੇ ਨੌਜਵਾਨ ਗਲਤ ਕਦਮ ਚੁੱਕ ਗਏ ਨੇ। ਤੇ ਜਿਵੇਂ ਕਨ੍ਹਈਆ ਲਾਲ ਨੇ ਗਲਤ ਕਦਮ ਚੁੱਕਿਆ, ਉਸ ਦੇ ਚੱਲਦਿਆਂ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ ਹਲੇ ਵੀ ਜਿਹੜੀ ਉਹ ਪਈਆਂ ਨੇ ਜਿਹੜੇ ਜਿਸ ਨੂੰ ਕਿਸੇ ਨੇ ਪੜ੍ਹਿਆ ਤੱਕ ਨਹੀਂ। ਹਾਲਾਂਕਿ ਜ਼ਿੰਦਗੀ ਹੈ, ਜ਼ਿੰਦਗੀ ਨਾਲ ਲੜਨਾ ਇੱਕ ਜਿਹੜਾ ਆਪਣੇ ਆਪ 'ਚ ਹੀ ਇੱਕ ਸੰਘਰਸ਼ ਹੈ ਤੇ ਜਿਹੜਾ ਸੰਘਰਸ਼ ਕਰਦਾ ਹੈ ਜਾਂ ਜਿਹੜਾ ਮੈਦਾਨ ਵਿੱਚ ਜਾ ਕੇ ਲੜਦਾ ਹੈ ਉਹੀ ਯੋਧਾ ਬਣਦਾ ਹੈ, ਇਹੀ ਸਾਨੂੰ ਅਕਸਰ ਸਿੱਖਿਆ ਦਿੱਤੀ ਜਾਂਦੀ ਹੈ। ਪਰ ਕਈ ਵਾਰ ਜ਼ਿੰਦਗੀ ਦੇ ਅੱਗੇ ਬਹੁਤ ਸਾਰੇ ਲੋਕ ਹੈ ਜਿਹੜੇ ਉਹ ਆਪਣੇ ਆਪ ਨੂੰ ਹਾਰ ਜਾਂਦੇ ਨੇ ਤੇ ਕਨ੍ਹਈਆ ਲਾਲ ਵਰਗੇ ਜਿਹੜੇ ਨੌਜਵਾਨ ਨੇ ਉਹ ਗਲਤ ਕਦਮ ਚੁੱਕ ਲੈਂਦੇ ਨੇ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸੇ ਦਾ ਗਲਤ ਚੁੱਕਿਆ ਹੋਇਆ ਕਦਮ ਕਿੰਨੇ ਪਰਿਵਾਰਾਂ ਤੇ ਜਿਹੜਾ ਭਾਰੂ ਪੈਂਦਾ ਹੈ ਤੇ ਕਿੰਨੀਆਂ ਜ਼ਿੰਦਗੀਆਂ ਨੂੰ ਜਿਹੜਾ ਹਿਲਾ ਕੇ ਰੱਖ ਦਿੰਦਾ, ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਜਿੱਥੇ ਹੁਣ ਜਿਹੜਾ ਬੀਤੇ ਸਮੇਂ ਦੇਖਿਆ ਗਿਆ ਕਿ ਭਾਰਤ ਸਰਕਾਰ ਨੂੰ ਘੇਰਿਆ ਗਿਆ ਅਤੇ ਜਿੱਥੇ ਵਿਦਿਆਰਥੀ ਅਤੇ ਨੀਟ ਦਾ ਪੇਪਰ ਦੇਣ ਵਾਲੇ ਪ੍ਰਤੀਯੋਗੀ ਸੜਕਾਂ ਤੇ ਸੀ, ਤਾਂ ਉੱਥੇ ਹੀ ਵਿਰੋਧੀ ਪਾਰਟੀਆਂ ਵੱਲੋਂ ਵੀ ਇਸ ਮੁੱਦੇ ਨੂੰ ਖੂਬ ਚੁੱਕਿਆ ਗਿਆ। ਆਖਿਰਕਾਰ ਇਹ ਸਿਸਟਮ ਕਦੋਂ ਤੱਕ ਚੱਲਦਾ ਰਹੇਗਾ, ਕਦੋਂ ਇਸ ਤੇ ਪੂਰਨ ਤੌਰ ਤੇ ਲਗਾਮ ਲੱਗੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਵੱਡਾ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਕਿਸੇ ਦੀ ਜ਼ਿੰਦਗੀ ਨਾਲ ਕਿਵੇਂ ਲੋਕ ਜਿਹੜੇ ਆ ਖਿਲਵਾੜ ਕਰਦੇ ਆ ਤੇ ਲੋਕਾਂ ਦੀ ਜ਼ਿੰਦਗੀ ਦਾਅ ਤੇ ਲਾ ਦਿੰਦੇ ਨੇ।